ਅੱਜ ਝੂਠੇ ਆਸ਼ਕਾਂ ਦੀਆਂ ਕਹਾਣੀਆਂ ਅਸੀਂ ਬਹੁਤ ਸੁਣ ਲਈਆਂ, ਪਰ ਕਦੀ ਸੱਚੇ ਆਸ਼ਕਾਂ ਦੀਆਂ ਕਹਾਣੀਆਂ ਸੁਣ ਕੇ ਦੇਖਿਓ। ਭਾਈ ਮਤੀ ਦਾਸ ਪਿਆਰਾ ਜਿਹਦੇ ਸੀਸ ਉੱਤੇ ਆਰਾ, ਤੇ ਪਿਆਰਿਓ ਜਦੋਂ ਤਨ ਨੂੰ ਚੀਰਿਆ ਤੇ ਦੋਨਾਂ ਹਿੱਸਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਤੇ ਪਿਆਰਿਓ ਉਹ ਸਿੱਖ ਗਾਉਂਦੇ ਹੁੰਦੇ ਸੀ, ਮੇਰਾ ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ, ਮੇਰਾ ਸਿਰ ਭਾਵੇਂ ਚਲਾ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਸ਼ਹੀਦ ਹੋਣ ਲੱਗਿਆ ਜਦੋਂ ਜ਼ਾਲਮ ਪੁੱਛਦਾ ਮਤੀ ਦਾਸ ਤੇਰੀ ਆਖਰੀ ਇੱਛਾ, ਤੇ ਸਿੱਖ ਕਹਿੰਦਾ ਜਦੋਂ ਮੇਰੇ ਸਿਰ ਤੇ ਆਰਾ ਫਿਰੇ ਨਾ, ਮੇਰਾ ਮੁਖ ਮੇਰੇ ਗੁਰੂ ਦੇ ਪਿੰਜਰੇ ਵੱਲ ਰੱਖਿਓ, ਮੈਂ ਆਪਣੇ ਗੁਰੂ ਨੂੰ ਦੇਖਦਾ ਸ਼ਹੀਦ ਹੋਵਾਂ। ਪਿਆਰਿਓ ਜਦੋਂ ਸਿੱਖ ਨੂੰ ਪੁੱਛਿਆ ਨਾ ਵੀ ਕੋਈ ਆਖਰੀ ਇੱਛਾ ਹੋਰ ਹੈਗੀ ਤੇ ਦੱਸ, ਸਿੱਖ ਕਹਿਣ ਲੱਗਾ ਏਦਾਂ ਕਰਿਓ ਚੀਰ ਸਿੱਧਾ ਪਾਇਓ, ਆਖੋ ਸਤਨਾਮ। ਇਹ ਨਾ ਹੋਵੇ ਜਦੋਂ ਇਤਿਹਾਸ ਲਿਖਿਆ ਜਾਵੇ ਤੇ ਇਤਿਹਾਸਕਾਰ ਆਖਣ ਵੀ ਚੀਰ ਟੇਢਾ ਹੋ ਗਿਆ, ਇਹਦਾ ਮਤਲਬ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ। ਕਹਿੰਦੇ ਸਿੱਖ ਨਹੀਂ ਹਿਲਦਾ ਜਲਾਦੋ, ਤੁਸੀਂ ਚੀਰ ਸਿੱਧਾ ਰੱਖਿਓ। ਅੱਜ ਇਤਿਹਾਸ ਦੀ ਫਿਕਰ ਹੈਗੀ ਅੱਜ ਦੇ ਆਗੂਆਂ ਨੂੰ, ਅੱਜ ਦੇ ਉਹਨਾਂ ਸਰਦਾਰਾਂ ਨੂੰ ਜਿਹੜੇ ਕੇਵਲ ਪਦਵੀਆਂ, ਪ੍ਰਸਿੱਧੀਆਂ ਤੇ ਬੁਰਕੀਆਂ ਦੀ ਖਾਤਰ ਇੱਕ ਦੂਜੇ ਨੂੰ ਖੁਸ਼ ਕਰਦੇ ਫਿਰਦੇ। ਅੱਜ ਸਾਨੂੰ ਫਿਕਰ ਹੈਗਾ ਵੀ ਕੱਲ੍ਹ ਨੂੰ ਇਤਿਹਾਸ ਲਿਖਿਆ ਗਿਆ ਤੇ ਸਿੱਖਾਂ ਤੇਰਾ ਇਤਿਹਾਸ ਕੀ ਲਿਖਣਗੇ ਵੀ ਸਿੱਖ ਕੁਰਸੀਆਂ ਦੀ ਖਾਤਰ ਆਹ ਕੁਝ ਕਰਦੇ ਸੀ, ਪਦਵੀਆਂ ਦੀ ਖਾਤਰ ਆਹ ਕੁਝ ਕਰਦੇ ਸੀ।